ਆ ਗਏ ਪੈਸੇ, ਦੇਖ ਲੈ ਅਗਲੇ ਐਂ ਪਾਉਂਦਾ ਪੈਸੇ, ਐਂ ਪੈਸੇ ਪਾਉਂਦੇ ਨੇ ਅਗਲੇ, ਐਂ ਪੈਸੇ।
ਤੂੰ ਤਾਂ ਐ ਸਰਵਾਲੇ ਵਾਂਗੂ ਐ।
ਦੇਖ ਮੈਸੇਜ ਆ ਰਹੇ ਨੇ, ਪੱਚੀ ਹਜ਼ਾਰ ਰੁਪਏ ਹੁਣੇ ਪਾਤਾ ਅਗਲੇ ਨੇ। ਆ ਦੇਖ ਆ ਗਏ ਮੈਸੇਜ।
ਮੈਂ ਕਹਿੰਦਾ ਦੇਖੀ ਕਿਤੇ ਪੰਜਾਹ ਹਜ਼ਾਰ ਨਾ ਆ ਗਿਆ ਵੇ, ਨਾਲ ਲਾਹਨਤਾਂ ਤਾਂ ਨਹੀਂ ਪਾਈਆਂ ਕਿਤੇ ਮਾੜੀਆਂ ਮੋਟੀਆਂ।
ਹਾਂ ਲੈ ਕੋਈ ਨਹੀਂ, ਤੂੰ ਪੈਸੇ ਨਹੀਂ ਕੱਢ ਕੇ ਦਿੰਦਾ। ਚਾਹ ਪਿਲਾ ਪਹਿਲਾਂ ਮੈਨੂੰ।
ਉਹ ਯਾਰ ਗਰਮੀ ਦਾ ਦੇਖ ਲੈ ਇੰਨੀ ਆ, ਤੈਨੂੰ ਚਾਹ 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 ਕਰੀ ਜਾਣਾ। ਸੋਫੇ ਬਣਾਉਣਾ ਹੈ, ਚਾਹ ਬਣਾਉਣਾ ਹੈ? ਜਾਂ ਐ ਕਰ, ਤੈਨੂੰ ਕਿਹਾ ਆਪਣਾ ਘਰ ਸਮਝ।
ਇੱਕ ਮਿੰਟ, ਇੱਕ ਮਿੰਟ, ਫੋਨ ਆ ਗਿਆ। ਹਾਂਜੀ ਹਾਂਜੀ, ਆ ਗਏ ਤੁਹਾਡੇ ਪੈਸੇ, ਆ ਗਏ ਜੀ। ਕਰ ਦਾਂਗੇ, ਕਰ ਦਾਂਗੇ, ਕੱਲ੍ਹ ਨੂੰ ਪਹੁੰਚਦੇ ਆ ਤੁਹਾਡੇ ਕੋਲ ਅੱਠ ਵਜੇ ਨੂੰ ਜੀ। ਪਹੁੰਚ ਜਾਂਗੇ, ਪਹੁੰਚ ਜਾਂਗੇ ਜੀ। ਬਸ ਚਾਹ ਪਾਣੀ ਦਾ ਧਿਆਨ ਰੱਖਿਓ ਸਾਡਾ, ਚਾਹ ਪਾਣੀ ਰੱਖਿਓ ਜੀ ਸਵੇਰੇ ਬਣਾ ਕੇ। ਜਿਹਨਾਂ ਦੇ
ਆਹੋ ਭਰਾ, ਸਵੇਰੇ ਪ੍ਰਭਾਤ ਫੇਰੀ ਦੇ ਵੇਲੇ ਧਰ ਲਿਆਉਂਦੇਗਾ, ਇਹਦਾ ਕੁਝ ਨਹੀਂ ਪਤਾ।
ਜਿਹਦੇ ਜਿਹਦੇ ਕੋਲ ਹੋਣਾ ਆ ਉਹ ਚਾਹ ਚੂਹ ਕਾਹਨੂੰ ਪਿਲਾਉਂਦੇ ਨੇ ਜੀ? ਚਾਹਾਂ ਤਾਂ ਪਿਲਾਉਂਦੇ ਨਹੀਂ, ਕੱਦੇ ਗੱਲਾਂ ਮਾਰੀ ਜਾਂਦੇ ਨੇ, ਚਾਹ ਪਿਲਾਉਂਦੇ ਆ, ਉਹ ਕਰਦੇ ਆ, ਆਹ ਕਰਦੇ ਆ। ਮਿਸਤਰੀਆਂ ਦੇ ਚਾਹ ਨਾਲ ਹੀ ਹੁੰਦਾ ਸਿਸਟਮ ਸਾਰਾ ਚੱਲਦਾ। ਨੈੱਟ ਵੀ ਹੋਣਾ ਚਾਹੀਦਾ ਤੁਹਾਡੇ ਕੋਲ ਜੀ, ਅਸੀਂ ਨੈੱਟ ਵੀ ਚਲਾਉਂਦੇ ਅੱਧਾ ਘੰਟਾ ਵਿਹਲੇ ਟਾਈਮ ਜਾਂ ਰੋਟੀ ਪਾਣੀ ਛਕਣਾ ਹੁੰਦਾ ਸੀ ਨੇ। ਹਾਂਜੀ ਹਾਂ, ਪੇਮੈਂਟ ਤੁਹਾਡੀ ਆ ਗਈ, ਪਹੁੰਚਦਾ ਕੱਲ੍ਹ ਨੂੰ।
ਤੂੰ ਕੋਈ ਨਹੀਂ ਪੁੱਤ, ਕੱਢ ਲੈ ਜਿਹੜੇ ਗੇੜੇ ਕੱਢਣੇ ਨੇ। ਘੁੰਮਣ ਦੀ ਆਦਤ ਪਾਲਾ ਹੈ, ਤੈਨੇ ਘਰ ਦੇ ਵੀ ਬੜੇ ਗੇੜੇ ਲਾਉਣੇ ਨੇ। ਤੂੰ ਪੈਸੇ ਮੰਗਣੇ, ਤੇਰੇ ਗੇੜੇ ਐਂ ਲਵਾਉਣੇ ਮੈਂ।
ਹੂੰ ਬਾਈ ਅਸੀਂ ਵਿੱਚ ਵਿਚਾਲੇ ਛੱਡ ਦੇਣਾ, ਫਿਰ ਪੈਸਿਆਂ ਦੀ ਗੱਲ ਨਾ ਕਰ ਸਾਡੇ ਨਾਲ, ਪੈਸੇ ਤੁਹਾਨੂੰ ਲੈਣੇ ਵੀ ਆਉਂਦੇ ਨੇ।
ਹਾਂ ਅੱਛਾ, ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਐਂ ਗੇੜੇ ਕਢਾਊਂ।
ਹਾਂ ਚੱਲ ਸ਼ਗਿਰਦ ਆਪਾਂ ਚੱਲੀਏ ਯਾਰ, ਪੈਸੇ ਤਾਂ ਦੇਣੇ ਹੀ ਨਹੀਂ ਯਾਰ ਇਹਨੇ।
ਤੂੰ ਤਾਂ ਜ਼ਿਆਦਾ ਕਰੇਗਾ। ਨਾ ਨਾ, ਸ਼ਾਗਿਰਦ ਨਹੀਂ ਜਾਂਦਾ, ਸ਼ਾਗਿਰਦ ਨੂੰ ਤਾਂ ਦਊਂਗਾ।
ਲੈ ਸ਼ਗਿਰਦ ਨੂੰ ਫੇਰ ਮੈਂ ਮਾਲਕ ਆ, ਮੈਨੂੰ ਦੇਗਾ ਤੂੰ ਪੈਸੇ।
ਮਾਲਕ ਮੂਲਕ ਛੱਡ ਦੇ ਜਾਂ ਮਾਲਕ ਤੇਰਾ ਕੰਮ ਬੰਦ ਕਰਾ ਦੂੰ।
ਹਾਂ
ਰੁਪਈਆ ਦਿਹਾੜੀ ਦੁੱਗਣੀ ਤੇਰੀ।
ਠੀਕ ਹੈ ਜੀ।
ਲੈ ਹੁਣ ਉਹ ਤੋਂ ਇੰਚੀ ਟੇਪ ਖੋ ਕੇ ਉਹਦਾ ਵੀ ਕੰਮ ਡੱਕਤਾ।
ਉਹ ਲੈ
ਆ ਨਾਪ ਕੇ ਦੱਸ ਦੇਣਾ ਜੀ ਕਿੰਨਾ ਕੱਪੜਾ ਲੱਗੂਗਾ।
ਤੂੰ ਤਾਂ ਯਾਰ ਵਾਕਈ ਉਸਤਾਦ ਦੀ ਬੋਲੀ ਬੋਲਦਾ। ਕਿੰਨਾ ਕੱਪੜਾ ਲੱਗੂਗਾ ਦੱਸ ਮੈਨੂੰ?
ਸੱਤ ਮੀਟਰ ਲਾ ਜੀ ਕੱਪੜਾ ਇਹਨੂੰ, ਠੀਕ ਆ।
ਆ ਇੰਨਾ ਕਿ ਸੱਤ ਮੀਟਰ ਹੁੰਦਾ ਇਹ?
ਉਹ ਫੱਟੀ ਲਾਉਣੀ ਆ ਹੁਣ, ਇਹਦਾ ਸੂਟ ਥੋੜੀ ਬਣਾਉਣਾ ਏ, ਇਹ ਤੇ ਲੱਗੂ ਏ ਹੌਲੀ ਹੌਲੀ।
ਉਹ ਸੱਤ ਮੀਟਰ ਤਾਂ ਤੂੰ ਚਾਹੇ ਸਰ ਦੇ ਝਾਲਰ ਪਾ ਦੇ।
ਤੋਂ ਜਰਮਨ ਤੋਂ ਮੰਗਾਇਆ
ਯਾਰ ਮੈਨੂੰ ਕੋਈ ਮੇਰਾ ਭਾਰਤ ਦੇਸ਼ ਮਹਾਨ ਆ, ਕੋਈ ਇੱਥੋਂ ਦੀ ਚੀਜ਼ ਲਾ, ਲੋਕਲ ਚੀਜ਼।
ਬਸ ਤੇਰਾ ਕੱਛਾ ਲਿਆ ਦੇ, ਉਹ ਲਾ ਦਿੰਦੇ ਤੇ। ਹੁਣ ਕੱਪੜਾ ਤਾਂ ਮੈਂ ਜਿਹੜਾ ਲਾਉਣਾ ਛੋਟਾ ਜਿਹਾ ਉਹੀ ਲਾਉਂ, ਪਰ ਉਹੀ ਲਾ ਰਿਹਾ, ਬਾਹਰੋਂ ਮੰਗਾਇਆ।
ਜਾਂ ਤੈਨੂੰ ਖਾਦੀ ਦੇ, ਹਾਂ ਖਾਦੀ ਦੀ ਲੱਗੂ। ਜਾਂ ਲੈ ਕੇ ਖਾਦੀ ਆਪਣਾ ਕਚਹਿਰਿਆਂ ਵਾਲਾ ਲਾ ਦੇ, ਕੋਈ ਗੱਲ ਨਹੀਂ। ਖਾਦੀ ਦਾ ਲਾ ਕੱਪੜਾ ਇੱਥੇ ਜਰਮਨ ਦਾ ਨਾਲੇ ਹੋਰ ਦਾ।
ਤੇਰੇ ਕੋਲ ਪਿਆ ਹੋਣਾ, ਤੂੰ ਲਿਆ ਦੇ, ਉਹ ਲਾ ਦਿੰਨਾ। ਹੁਣ ਮੇਰੇ ਕੋਲ ਜਿਹੜੇ ਹੈਗੇ ਨਾ ਬਾਈ, ਤੈਨੂੰ ਦੁਕਾਨ ਤੇ ਸਾਰਾ ਦਾ ਕੱਪੜਾ ਚੈੱਕ ਕਰਾਇਆ ਵੀ ਥੱਲੇ ਵਾਲਾ ਕਿਹੜਾ ਲੱਗਣਾ, ਉੱਪਰਲਾ ਕਿਹੜਾ ਲੱਗਣਾ। ਦੁਕਾਨ ਤੇ ਆਪਣੀ ਗੱਲ ਤਾਂ ਹੋਈ ਸੀ ਸਾਰੀ, ਤੂੰ ਫੇਰ ਉਰੇ ਆ ਕੇ ਉਹੀ ਗੱਲਾਂ ਕਰਦਾ। ਚਾਹ ਤਾਂ ਪਿਆ ਦੇ,
ਤੂੰ ਯਾਰ ਚਾਹ ਲਿਆ ਯਾਰ, ਉਹ ਸਾਹਮਣੇ ਰਸੋਈ ਹੈ। ਜਾਂ ਚਾਹ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਕੰਮ ਤੂੰ ਕਰਦਾ ਨਹੀਂ, ਚਾਹ ਬਣਾ ਲੈ।
ਅਸੀਂ ਚਲਾ ਜਾਣਾ ਯਾਰ, ਚਾਹ ਤਾਂ ਤੂੰ ਪਿਲਾਉਂਦਾ ਨਹੀਂ। ਅੱਛਾ ਅਸੀਂ ਚਾਹ ਬਣਾਉਣ ਆਏ ਆ ਹੁਣ ਤੇਰੇ ਘਰੇ, ਹੁਣ ਤੂੰ
ਜੇ ਤੂੰ ਕੰਮ ਕਰੇ ਤੈਨੂੰ ਚਾਹ ਤਾਂ ਮੈਂ ਚਾਹ ਦਾਂ।
ਅੱਧੇ ਘੰਟੇ ਨੂੰ ਤੂੰ ਹੋਰ ਕੁਝ ਕਹਿਣਾ ਵੀ ਆਹ ਕਰਦੇ, ਪੋਚਾ ਲਾ ਦੇ, ਝਾੜੂ ਲਾ ਦੇ। ਹੁਣ ਤਾਂ ਅਸੀਂ ਸੋਫੇ ਤਿਆਰ ਕਰਨ ਆਏ ਆ।
ਮੇਰੀ ਉਹ ਮੇਰੀ ਮੇਰੀ ਗੱਲ ਸੁਣ ਲੈ, ਤਾਦ ਕੀ ਨਾਂ ਸ਼ਾਗਿਰਦ, ਸੋਫੇ ਸੋਹਣੇ ਕਰਦੀ, ਸ਼ਗਨ ਪੈਣਾ ਇਹਨਾਂ ਦੇ ਬਿਠਾ ਕੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਛਾ।
ਹਾਂ, ਮੁੰਡਾ ਕੁੜੀ ਨਾਲੋਂ ਜ਼ਿਆਦਾ ਸੋਫੇ ਸੋਹਣੇ ਲੱਗਣੇ ਚਾਹੀਦੇ ਨੇ।